ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਆਪਾਂ ਬਣਾ ਰਹੇ ਹਾਂ ਸੇਬ ਦਾ ਜੈਮ। ਇਹ ਆਪਾਂ ਸੇ ਸੇਬ ਨੂੰ ਕੱਟ ਲਿਆ ਸੀ ਛਿਲਕਾ ਉਤਾਰ ਕੇ ਤੇ ਕੁੱਕਰ 'ਚ ਇੱਕ ਵਿਸਲ ਮਰਾ ਕੇ ਹੁਣ ਕੜਾਹੀ 'ਚ ਆਪਾਂ ਪਾ ਕੇ ਭੁੰਨ ਰਹੇ ਹਾਂ ਇਹਨੂੰ। ਅੱਗੇ ਅੱਗੇ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਅੱਗੇ ਦੱਸਦੇ ਇਹਦੇ 'ਚ ਆਪਾਂ ਕੀ ਕੀ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਖੰਡ ਪਾਤੀ ਹੈ। ਹੁਣ ਇਹਨੂੰ ਖੰਡ ਨੂੰ ਮਿਕਸ ਕਰਾਂਗੇ। ਖੰਡ ਆਪਦਾ ਪਾਣੀ ਛੱਡੂਗੀ ਤੇ ਫਿਰ ਇਸ ਕਰਕੇ ਹਲੇ ਆਪਾਂ ਇਹਦੇ 'ਚ ਜਿਹੜੇ ਹੋਰ ਮਸਾਲੇ ਪਾਉਣੇ ਆ ਬਾਅਦ 'ਚ ਪਾਵਾਂਗੇ। ਹੁਣ ਇਹਨੂੰ ਆਪਾਂ ਪਕਾਵਾਂਗੇ ਖੰਡ ਨੂੰ ਪਾ ਕੇ। ਲਓ ਜੀ, ਜੈਮ ਬਣ ਗਿਆ ਆਪਣਾ ਤੇ ਹੁਣ ਆਪਾਂ ਇਹਨੂੰ ਬਣ ਠੰਡਾ ਹੋਣ ਤੇ ਸ਼ੀਸ਼ੀ 'ਚ ਪਾ ਕੇ, ਜੈਮ ਵਾਲੀਆਂ ਆਪਣੇ ਕੋਲ ਸ਼ੀਸ਼ੀਆਂ ਹੁੰਦੀਆਂ ਹੀ ਆ, ਤੇ ਬਸ ਉਹਦੇ 'ਚ ਆਪਾਂ ਰੱਖ ਸਕਦੇ ਹਾਂ ਸ਼ੀਸ਼ੀ ਦੇ ਵਿੱਚ ਪਾ ਕੇ। ਕੱਚ ਦੀ ਸ਼ੀਸ਼ੀ 'ਚ ਪਾਉਣਾ ਤੇ ਜਦੋਂ ਜੈਮ ਬਣ ਜਾਂਦਾ ਤੇ ਇਹਦੀ ਇਹ ਨਿਸ਼ਾਨੀ ਹੈ ਵੀ ਇਹ ਇਸ ਤਰ੍ਹਾਂ ਇਹਦੇ ਨਾਲ ਪਾਣੀ ਨਹੀਂ ਮਿਕਸ ਹੁੰਦਾ, ਐਂ ਜੈਮ ਹੀ ਆਉਂਦਾ। ਇਹਨੂੰ ਆਪਾਂ ਮਹੀਨੇ ਤੱਕ ਫਰਿੱਜ 'ਚ ਰੱਖ ਸਕਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ, ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਮੈਂਟ ਕਰਕੇ ਜਾਇਓ। ਧੰਨਵਾਦ। ਹਲੋ ਜੀ, ਆਪਾਂ ਇਸ ਤਰ੍ਹਾਂ ਬਣਾ ਕੇ ਸੇਬ ਦਾ ਜੈਮ ਸ਼ੀਸ਼ੀ 'ਚ ਪਾਤਾ, ਫਰਿੱਜ 'ਚ ਹੁਣ ਰੱਖ ਦਾਂਗੇ ਇਹਨੂੰ।